ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਹੋ ਸਕਦਾ ਸਾਰੀਆਂ ਭੈਣਾਂ ਠੀਕ ਹੋਣਗੀਆਂ, ਪ੍ਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਸਭ ਦੇ ਮਿਹਰ ਭਰਿਆ ਸਿਰ 'ਤੇ ਹੱਥ ਰੱਖੇ। ਬਹੁਤ ਹੀ ਪਿਆਰਾ ਲੋਕ ਗੀਤ, ਲੈ ਸੁਣੋ, ਮਾਣੋ ਇਸ ਗੀਤ ਦਾ ਆਨੰਦ। ਪੁੱਤਰਾਂ ਦਾ ਜੰਮਣਾ ਵੇ ਸਿੰਘ ਜੀ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਸਿੰਘ ਜੀ, ਨਿਤ ਨਿਤ ਨੀ ਆਉਂਦੀ। ਲਲਾਰੀ ਦਾ ਬੇਟਾ ਵੇ ਸਿੰਘ ਜੀ, ਚੀਰਾ ਰੰਗ ਲਿਆਵਦਾ। ਪੁੱਤਰਾਂ ਦਾ ਜੰਮਣਾ ਵੇ ਸਿੰਘ ਜੀ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਸਿੰਘ ਜੀ, ਨਿਤ ਨਿਤ ਨੀ ਆਉਂਦੀ। ਸੁਨਿਆਰੇ ਦਾ ਬੇਟਾ ਵੇ ਸਿੰਘ ਜੀ, ਕੈਂਠਾ ਘੜ ਲਿਆਵਦਾ। ਪੁੱਤਰਾਂ ਦਾ ਵੇ ਸਿੰਘ ਜੀ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਸਿੰਘ ਜੀ, ਨਿਤ ਨਿਤ ਨਹੀਂ ਆਉਂਦੀ। ਦਰਜੀ ਦਾ ਬੇਟਾ ਵੇ ਸਿੰਘ ਜੀ, ਕੱਪੜੇ ਸਿਉਂ ਲਿਆਵਦਾ। ਪੁੱਤਰਾਂ ਦਾ ਜੰਮਣਾ ਵੇ ਸਿੰਘ ਜੀ, ਨੂੰਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਸਿੰਘ ਜੀ, ਨਿਤ ਨਿਤ ਨਹੀਂ ਆਉਂਦੀ।
ਮੋਚੀ ਦਾ ਬੇਟਾ ਸਿੰਘ ਜੀ ਜੁੱਤੀ ਸਿਉਂ ਲਿਆਂਵਦਾ, ਪੁੱਤਰਾਂ ਦਾ ਜੰਮਣਾ ਵੇ ਸਿੰਘ ਜੀ ਨੋਹਾਂ ਦਾ ਆਵਣਾ। ਦੀ ਵਰਖਾ ਵੇ ਸਿੰਘ ਜੀ ਨਿਤ ਨਿਤ ਨੀ ਆਉਂਦੀ। ਪੁੱਤਰਾਂ ਦਾ ਜੰਮਣਾ ਵੇ ਸਿੰਘ ਜੀ ਨੋਹਾਂ ਦਾ ਆਵਣਾ। ਇੰਦਰ ਦੀ ਵਰਖਾ ਵੇ ਸਿੰਘ ਜੀ ਨਿਤ ਨਿਤ ਨੀ ਹੋਵਦੀ।